ਸੋ ਇਹ ਹੈ ਜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਦਰਬਾਰ। ਸੋ ਦੇਖ ਸਕਦੇ ਹੋ ਕਿੰਨਾ ਆਲੀਸ਼ਾਨ ਬਣਿਆ ਹੋਇਆ ਹੈ ਜੀ। ਸੋ ਇਹ ਇੱਕ ਝਲਕ ਦਿਖਾਈ ਗਈ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਦਰਬਾਰ ਐਵੇਂ ਹੁੰਦਾ ਸੀਗਾ, ਜਦੋਂ ਕਿ ਆਪਣੇ ਜਿਹੜੇ ਮੋਹਤਬਰ ਜਾਂ ਮੰਤਰੀ ਕਹਿ ਲਓ, ਜਿਨ੍ਹਾਂ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਰਾਜ ਵਿਭਾਗ, ਰਾਜ ਭਾਗ ਬਾਰੇ ਵਿਚਾਰ ਵਟਾਂਦਰੇ ਕਰਿਆ ਕਰਦੇ ਸਨ। ਸੋ ਇਹ ਉਸ ਸਮੇਂ ਦੀ ਤਸਵੀਰ ਨੂੰ ਇੱਥੇ ਦਰਸਾਇਆ ਗਿਆ ਹੈ। ਬੜੇ ਵੱਡੇ ਖਰਚੇ ਦੀ ਲਾਗਤ ਦੇ ਨਾਲ ਇਸ ਨੂੰ ਦਰਸਾਇਆ ਗਿਆ ਹੈ ਕਿ ਬਿਲਕੁਲ ਹੂ ਬਹੂ ਮਹਾਰਾਜਾ ਰਣਜੀਤ ਸਿੰਘ ਜੀ ਜਿਵੇਂ ਕਿ ਸੱਚਮੁੱਚ ਹੀ ਬੈਠੇ ਹੁੰਦੇ ਹਨ। ਸੋ ਇੱਕ ਇੱਕ ਚੀਜ਼ ਨੂੰ ਉਵੇਂ ਤਰਾਸ਼ਿਆ ਗਿਆ ਹੈ। ਸੋ ਕਿੰਨੀ ਸੋਹਣੀ ਕਾਰਾਗਰੀ ਉਹਨਾਂ ਦੀ ਹੋਵੇਗੀ ਜਿਨ੍ਹਾਂ ਨੇ ਇਹਨਾਂ ਚਿਹਰਿਆਂ ਨੂੰ ਬਣਾਇਆ ਤੇ ਜਿਨ੍ਹਾਂ ਨੇ ਇਹਨਾਂ ਨੂੰ ਇੱਕ ਅਲੱਗ-ਅਲੱਗ ਇਨਸਾਨੀਅਤ ਦੀ ਸ਼ਕਲ ਦਿੱਤੀ ਹੈ। ਸੋ ਸੱਚ ਹੀ ਕਿਹਾ ਜੀ ਸਤਿੰਦਰ ਸਰਤਾਜ ਨੇ ਕਿ ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ। ਸੋ ਦੇਖ ਸਕਦੇ ਹੋ ਤੁਸੀਂ, ਸੋ ਕੱਲੀ ਕੱਲੀ ਚੀਜ਼ ਨੂੰ ਕਿਵੇਂ ਤਰਾਸ਼ਿਆ ਗਿਆ ਹੈ। ਐਂ ਮਹਿਸੂਸ ਹੋ ਰਿਹਾ ਹੈ, ਇੰਨੀ ਕੁ ਜ਼ਿਆਦਾ ਇੱਥੇ ਸ਼ਾਂਤੀ ਵੀ ਹੈ, ਐਂ ਮਹਿਸੂਸ ਹੋ ਰਿਹਾ ਕਿ ਜਿਵੇਂ ਆਪਾਂ ਉਸ ਸਮੇਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਲੱਗੇ ਦਰਬਾਰ ਦੇ ਵਿੱਚ ਆ ਚੁੱਕੇ ਹਾਂ। ਸੋ ਆਜੋ ਆਪਾਂ ਅਗਲੀ ਗੈਲਰੀ ਦੀ ਵੱਲ ਵਧਦੇ ਹਾਂ। ਆਪਾਂ ਪਹੁੰਚੇ ਹਾਂ ਜੀ ਅੰਮ੍ਰਿਤਸਰ ਵਿਖੇ ਪੰਜਾਬ ਸਟੇਟ ਵਾਰ ਹੀਰੋਜ਼ ਮੈਮੋਰੀਅਲ ਅਤੇ ਮਿਊਜ਼ੀਅਮ। ਸੋ ਇੱਥੇ ਜਿਹੜੇ ਵੀ ਆਪਣੇ ਸੂਰਮੇ ਹੋਏ ਨੇ ਪੰਜਾਬ ਦੇ, ਤੇ ਉਹਨਾਂ ਦੀਆਂ ਪੁਰਾਣੀਆਂ ਯਾਦਗਾਰਾਂ ਨੇ, ਤੇ ਇੱਥੇ ਬਹੁਤ ਵਧੀਆ ਮਿਊਜ਼ੀਅਮ ਵੀ ਹੈ ਸਿੱਖ ਧਰਮ ਦੇ ਰਿਲੇਟਡ ਵੀ, ਤੇ ਆਪਣੇ ਜਿਹੜੇ ਸ਼ਹੀਦ ਨੇ ਉਹਨਾਂ ਦੇ ਰਿਲੇਟਡ ਵੀ ਇੱਥੇ ਬਹੁਤ ਯਾਦਗਾਰਾਂ ਤੇ ਮਿਊਜ਼ੀਅਮ ਬਣਿਆ ਹੋਇਆ ਹੈ। ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਸੋ ਬੜਾ ਡੂੰਘਾ ਤੇ ਲੰਮਾ ਇਤਿਹਾਸ ਆ ਜੀ। ਇੱਥੇ ਬਹੁਤ ਕਰੋੜਾਂ ਦੀ ਲਾਗਤ ਦੇ ਨਾਲ ਖਰਚਾ ਕਰਕੇ ਇਹਨਾਂ ਨੇ ਇਸ ਨੂੰ ਦਰਸਾਇਆ ਹੈ। ਪਰ ਫਰਜ਼ ਬਣਦਾ ਜੀ ਆਪਣਾ ਜ਼ਰੂਰ ਦੇਖਣ ਦਾ। ਸੋ ਇੱਕ 150 ਰੁਪਏ ਦੇ ਵਿੱਚ ਆਪਾਂ ਨੂੰ ਬਹੁਤ ਕੁਝ ਦੇਖਣ ਨੂੰ ਮਿਲਦਾ ਇੱਥੇ।
ਸੋ ਅੱਗੇ ਆ ਗਏ ਹਾਂ ਜੀ ਆਪਾਂ ਗੈਲਰੀ ਦੇ ਅੰਦਰ ਤੇ ਅੱਗੇ ਤਸਵੀਰ ਦਿਸ ਰਹੀ ਹੈ ਤੁਹਾਨੂੰ, ਇਹ ਹੈ ਜੀ ਸਿਕੰਦਰ। ਸੋ ਸਿਕੰਦਰ ਨੂੰ ਭਲਾ ਕੌਣ ਨਹੀਂ ਜਾਣਦਾ ਜੀ। ਇਹ ਇੱਕ ਉਹ ਮਨੁੱਖ ਸੀ ਜਿਸ ਨੇ ਪੂਰੀ ਦੁਨੀਆ ਨੂੰ ਜਿੱਤਣ ਦਾ ਸੁਪਨਾ ਵੇਖਿਆ ਸੀ, ਪਰ ਫਿਰ ਵੀ ਅਜਿਹਾ ਨਹੀਂ ਹੋ ਸਕਿਆ। ਸੋ ਇਹ ਜਿਹੜਾ ਚਿੱਤਰ ਦਿਖਾਇਆ ਗਿਆ ਹੈ, ਇਹ ਹੈ ਜੀ ਸਿਕੰਦਰ ਅਤੇ ਕੰਬੋਜ ਫੌਜਾਂ ਦੀ ਲੜਾਈ। ਸੋ ਸਿਕੰਦਰ ਅਫਗਾਨਿਸਤਾਨ ਵੱਲ ਵਧਦਾ ਹੋਇਆ, ਰਸਤੇ ਦੇ ਵਿੱਚ ਇਸ ਦਾ ਜੋ ਮੁਕਾਬਲਾ ਹੈ ਕੰਬੋਜ ਸੈਨਾ ਦੇ ਨਾਲ ਹੁੰਦਾ ਹੈ। ਸੋ ਕੰਬੋਜ ਅੱਜ ਵੀ ਇੱਕ ਐਸੀ ਜਾਤੀ ਕਹਿ ਲਓ ਕਿ ਅੱਜ ਵੀ ਆਪਣੇ ਵਿੱਚ ਮੌਜੂਦ ਹੈ, ਜਿਹਨਾਂ ਨੂੰ ਆਪਾਂ ਕੰਬੋ ਵਗੈਰਾ ਕਹਿ ਦਿੰਦੇ ਹਾਂ, ਜਿਹੜੇ ਖੇਤੀ ਵਗੈਰਾ ਕਰਦੇ ਆ। ਸੋ ਉਸ ਸਮੇਂ ਸਿਕੰਦਰ ਦੇ ਸਮੇਂ ਵੀ ਇਹ ਜਿਹੜੇ ਲੋਕ ਸੀਗੇ ਨਾ, ਇਹ ਖੇਤੀ ਕਰਦੇ ਸੀਗੇ ਅਤੇ ਪੇਂਡੂ ਜ਼ਿੰਦਗੀ ਜਿਉਂਦੇ ਸੀ। ਉਹਨਾਂ ਕੋਲ ਉਸ ਸਮੇਂ 2,30,000 ਬਲਦ ਸਨ, ਜਿਨ੍ਹਾਂ ਤੇ ਬਾਅਦ ਵਿੱਚ ਸਿਕੰਦਰ ਨੇ ਕਬਜ਼ਾ ਕਰ ਲਿਆ ਤੇ ਖੇਤੀ ਨੂੰ ਇਸਤੇਮਾਲ ਕਰਨ ਲਈ ਜਿਹੜੇ ਜਿਹੜੇ ਔਜ਼ਾਰ ਵੀ ਉਹਨਾਂ ਦੇ ਕੋਲ ਸਨ, ਸੋ ਉਹ ਇਸ ਨੇ ਵੀ ਉਹਨਾਂ ਤੇ ਕਬਜ਼ਾ ਕਰਕੇ ਉਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲਿਆ। ਹੜੱਪਾ ਸੱਭਿਅਤਾ ਬਾਰੇ ਕੌਣ ਨਹੀਂ ਜਾਣਦਾ? ਸੋ ਅੱਜ ਕੱਲ੍ਹ ਦੇ ਜਿਹੜੇ ਨੇ ਅੱਜ ਕੱਲ੍ਹ ਨਵੇਂ ਬੱਚੇ, ਸੋ ਉਹਨਾਂ ਦੀ ਸਾਇੰਸ, ਸਮਾਜਿਕ ਸਿੱਖਿਆ ਦੀ ਕਿਤਾਬ ਦੇ ਵਿੱਚ ਇਸ ਬਾਰੇ ਬਹੁਤ ਜ਼ਿਕਰ ਆਉਂਦਾ। ਹੜੱਪਾ ਅਸਲ ਦੇ ਵਿੱਚ ਸਾਹੀਵਾਲ ਜ਼ਿਲ੍ਹੇ ਦੇ ਵਿੱਚ ਇੱਕ ਕਸਬਾ ਹੈ, ਉਹਦਾ ਨਾਮ ਆ। ਤੇ ਜਿੱਥੇ ਇੱਕ ਪੁਰਾਣਾ ਥੇਹ ਖੋਦਣ ਤੋਂ ਬਾਅਦ ਬਹੁਤ ਪੁਰਾਣੀਆਂ ਚੀਜ਼ਾਂ ਨਿਕਲੀਆਂ। ਸੋ ਇਹ ਗੱਲ ਇਤਿਹਾਸਕ ਅਤੇ ਪੁਰਾਣੀ ਵੀ ਬਹੁਤ ਹੈ। ਸੋ ਇਹ ਸਾਹੀਵਾਲ ਜ਼ਿਲ੍ਹਾ ਜਿਹੜਾ ਵਾ, ਸੋ ਅੱਜ ਪਾਕਿਸਤਾਨ ਦੇ ਵਿੱਚ ਹੈ। ਸੋ ਇਸ ਨੂੰ ਹੜੱਪਾ ਸੱਭਿਅਤਾ ਜਾਂ ਸਿੰਧੂ ਘਾਟੀ ਸੱਭਿਅਤਾ ਕਿਹਾ ਜਾਂਦਾ ਹੈ। ਜੇਕਰ ਤੁਸੀਂ ਇੰਟਰਨੈਟ ਤੇ ਸਰਚ ਮਾਰੋ ਤੇ ਹੜੱਪਾ ਬਾਰੇ ਤੁਹਾਨੂੰ ਬਹੁਤ ਸਾਰੀਆਂ ਵੀਡੀਓ ਤੇ ਜਾਣਕਾਰੀ ਮਿਲ ਸਕਦੀ ਹੈ। ਸੋ ਇਹ ਜਗ੍ਹਾ ਪਾਕਿਸਤਾਨ ਦੇ ਵਿੱਚ ਹੈ। ਇੱਥੇ ਲਗਭਗ 1921 ਦੇ ਵਿੱਚ ਇਸ ਜਗ੍ਹਾ ਨੂੰ ਖੋਦਿਆ ਗਿਆ ਤੇ ਇਸ ਦੀ ਖੁਦਾਈ ਤੋਂ ਮਗਰੋਂ ਬਹੁਤ ਪੁਰਾਣੀਆਂ ਤੇ ਬਹੁਤ ਲਾਭਦਾਇਕ ਚੀਜ਼ਾਂ ਇੱਥੋਂ ਮਿਲੀਆਂ ਸਨ। ਸੋ ਤਕਰੀਬਨ 1921 ਵਿੱਚ ਦਇਆ ਰਾਮ ਸਾਹਨੀ ਨੇ ਹੜੱਪਾ ਦੀ ਖੁਦਾਈ ਕੀਤੀ ਸੀ। ਸੋ ਅੱਗੇ ਇੱਕ ਬਹੁਤ ਹੀ ਸੋਹਣੇ ਨਕਸ਼ੇ ਦੇ ਵਿੱਚ ਇੱਕ ਤਸਵੀਰ ਬਣਾਈ ਗਈ ਹੈ ਅਤੇ ਇਹ ਤਸਵੀਰ, ਜੋ ਪੈਰਾਂ ਦੇ ਨਿਸ਼ਾਨ ਨੇ, ਇਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੈਰਾਂ ਦੇ ਨਿਸ਼ਾਨ ਤਰਾਸ਼ੇ ਗਏ ਨੇ। ਸੋ ਇਸ ਵਿੱਚ ਗੁਰੂ ਨਾਨਕ ਸਾਹਿਬ ਦੀਆਂ ਚਾਰ ਉਦਾਸੀਆਂ ਦਿਖਾਈਆਂ ਗਈਆਂ ਨੇ। ਮੱਕੇ ਮਦੀਨੇ ਤੋਂ ਲੈ ਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਿੱਥੇ ਜਿੱਥੇ ਵੀ ਚਾਰ ਉਦਾਸੀਆਂ ਕੀਤੀਆਂ ਸੀਗੀਆਂ, ਸੋ ਇਹ ਪੂਰਾ ਨਕਸ਼ਾ ਤਿਆਰ ਕੀਤਾ ਹੋਇਆ ਹੈ। ਸੋ ਬੜੀ ਸੋਹਣੀ ਇਹ ਤੇ ਵਿਲੱਖਣ ਚੀਜ਼ ਹੈ। ਸੋ ਇਹ ਤਸਵੀਰਾਂ ਗੁਰੂ ਨਾਨਕ ਸਾਹਿਬ ਦੀਆਂ ਉਦਾਸੀ ਸਮੇਂ ਦੀਆਂ ਸਾਖੀਆਂ ਸੀਗੀਆਂ। ਸੋ ਆਪਾਂ ਬਰੀਕੀ ਨਾਲ ਵੀ ਪੜ੍ਹ ਸਕਦੇ ਹਾਂ ਤੇ ਜਿੱਥੇ ਜਿੱਥੇ ਜੋ ਵੀ ਗੁਰੂ ਨਾਨਕ ਸਾਹਿਬ ਜੀ ਨਾਲ ਵਾਰਤਾਲਾਪ ਹੋਇਆ ਸੀਗਾ, ਸੋ ਉਹ ਸਾਰਾ ਹੀ ਇੱਥੇ ਦ੍ਰਿਸ਼ ਦਿਖਾਇਆ ਗਿਆ ਹੈ। ਸੋ ਅੱਗੇ ਹੈ ਜੀ ਸਮਾਣੇ ਦੀ ਲੜਾਈ ਦਾ ਦ੍ਰਿਸ਼। ਸੋ ਵਜ਼ੀਰ ਖਾਨ ਜੋ ਕਿ ਸਰਹਿੰਦ ਦਾ ਫੌਜਦਾਰ ਸੀ ਅਤੇ ਉਸ ਦਾ ਸਮਾਣਾ ਮੁੱਖ ਇਲਾਕਾ ਸੀ। ਜਲਾਲ ਉਦ ਦੀਨ ਵੀ ਇਸੇ ਸ਼ਹਿਰ ਦਾ ਬਾਸ਼ਿੰਦਾ ਸੀ।
ਜਿਸ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਕੱਟਿਆ ਸੀ ਅਤੇ ਉਸ ਦੇ ਪੁੱਤਰ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਸੀ। ਬੰਦਾ ਸਿੰਘ ਬਹਾਦਰ ਨੇ 26 ਨਵੰਬਰ 1709 ਈਸਵੀ ਦੇ ਵਿੱਚ ਇਸ ਸ਼ਹਿਰ ਉੱਤੇ ਹਮਲਾ ਕੀਤਾ। ਇਹ ਲੜਾਈ ਤਕਰੀਬਨ 3 ਤੋਂ 4 ਦਿਨ ਤੱਕ ਚੱਲੀ ਅਤੇ ਬੰਦਾ ਸਿੰਘ ਬਹਾਦਰ ਨੇ ਇਸ ਸ਼ਹਿਰ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ। ਬੰਦਾ ਸਿੰਘ ਬਹਾਦਰ ਵੱਲੋਂ ਜਿੱਤਿਆ ਸਮਾਣਾ ਪਹਿਲਾ ਪ੍ਰਦੇਸ਼ ਸੀਗਾ, ਸੋ ਜਿਸ ਤੋਂ ਖਾਲਸਾ ਪੰਥ ਨੂੰ ਬਹੁਤ ਹੱਲਾਸ਼ੇਰੀ ਮਿਲੀ। ਭਾਈ ਫਤਿਹ ਸਿੰਘ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਨਵਾਂ ਫੌਜਦਾਰ ਨਿਯੁਕਤ ਕੀਤਾ ਅਤੇ ਆਪ ਸਰਹੰਦ ਨੂੰ ਚਾਲੇ ਪਾ ਦਿੱਤੇ। ਸੋ ਅੱਗੇ ਦੇਖ ਰਹੇ ਹਾਂ ਜੀ ਆਪਾਂ ਸਢੌਰੇ ਦੀ ਲੜਾਈ। ਸੋ ਇੱਥੋਂ ਦਾ ਮੁਖੀ ਉਸਮਾਨ ਖਾਨ ਸੀ, ਜੋ ਕਿ ਹਰਿਆਣਾ ਦੇ ਯਮੁਨਾ ਨਗਰ ਵਿੱਚ ਰਹਿੰਦਾ ਸੀ। ਸੋ ਉਸਨੇ ਭੰਗਾਣੀ ਦੀ ਲੜਾਈ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਦੇਣ ਵਾਲੇ ਪੀਰ ਬੁੱਧੂ ਸ਼ਾਹ ਨੂੰ ਬਹੁਤ ਤਸੀਹੇ ਦਿੱਤੇ। ਸੋ ਇਸ ਕਿਲ੍ਹੇ ਲਈ ਬਹੁਤ ਮਜ਼ਬੂਤ ਸੁਰੱਖਿਆ ਦੇ ਸਾਧਨ ਵਰਤੇ ਗਏ, ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਕਾਬੂ ਕਰ ਲਿਆ ਅਤੇ ਜਿੱਤ ਹਾਸਲ ਕੀਤੀ। ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਕਸਬੇ ਨੂੰ ਵੀ ਤਹਿਸ ਮਹਿਸ ਕਰਕੇ ਰੱਖ ਦਿੱਤਾ। ਇਸ ਲੜਾਈ ਦੌਰਾਨ ਲਢੌਰਾ ਪਿੰਡ ਨਾਲ ਜੁੜੇ ਲੁਬਾਣਾ ਭਾਈਚਾਰੇ ਦੇ ਸਿੱਖਾਂ ਨੇ ਇਸ ਜਿੱਤ ਵਿੱਚ ਬਹੁਤ ਅਹਿਮ ਭੂਮਿਕਾ ਨਿਭਾਈ। ਦੋਹਾਂ ਪਾਸਿਓਂ ਮਾਰੇ ਗਏ ਯੋਧਿਆਂ ਨੂੰ ਉਹਨਾਂ ਦੀਆਂ ਧਾਰਮਿਕ ਰਹੁ ਰੀਤਾਂ ਅਨੁਸਾਰ ਸਨਮਾਨ ਪੂਰਵਕ ਉਹਨਾਂ ਦਾ ਸੰਸਕਾਰ ਕੀਤਾ ਗਿਆ ਜਾਂ ਦਫਨਾਇਆ ਗਿਆ ਸੀਗਾ। ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਇੱਕ ਸਿੱਖ ਨੂੰ ਸਢੌਰੇ ਦਾ ਫੌਜਦਾਰ ਨਿਯੁਕਤ ਵੀ ਕੀਤਾ ਸੀ।